ਮਸ਼ਹੂਰ ਵਲੌਗਰ ਤੇ social media influencer Dhillon Preet ਨੂੰ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ। ਆਪਣੀਆਂ ਵੀਡੀਓਜ਼ ਅਤੇ ਵਲੌਗਾਂ ਕਰਕੇ ਉਹ ਹਮੇਸ਼ਾ ਚਰਚਾ ਦੇ ਵਿੱਚ ਰਹਿੰਦਾ ਹੈ। ਉਸ ਦੇ ਚਾਹਣ ਵਾਲਿਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ ਅਤੇ ਲੋਕ ਉਸ ਨੂੰ ਬੇਹੱਦ ਪਿਆਰ ਦਿੰਦੇ ਨੇ। ਗੱਡੀਆਂ ਦੀ ਗੱਲ ਕਰੀਏ ਤਾਂ Dhillon Preet ਕੋਲ ਕਈ ਗੱਡੀਆਂ ਤੇ ਟਰੈਕਟਰ ਵੀ ਹਨ। ਉਹ ਅਕਸਰ ਆਪਣੇ ਯਾਰਾਂ ਦੋਸਤਾਂ ਅਤੇ ਪਰਿਵਾਰ ਨਾਲ ਮਸਤੀ ਕਰਦਾ ਨਜ਼ਰ ਆਉਂਦਾ ਹੈ। ਪਰ ਹੁਣ ਉਸ ਦੇ ਪਰਿਵਾਰ ਵਿੱਚੋਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਉਸ ਦੇ ਚਾਹਣ ਵਾਲੇ ਲਗਾਤਾਰ ਕਮੈਂਟ ਕਰਕੇ ਆਪਣੀ ਚਿੰਤਾ ਜਤਾ ਰਹੇ ਨੇ। ਅਸੀਂ ਤੁਹਾਨੂੰ ਦੱਸ ਦਈਏ ਕਿ Dhillon Preet ਦੇ ਚਾਚੇ ਦਾ ਭਿਆਨਕ ਐਕਸੀਡੈਂਟ ਹੋ ਗਿਆ, ਜਿਸ ਕਾਰਨ ਸਾਰਾ ਪਰਿਵਾਰ ਸਦਮੇ ਵਿੱਚ ਆ। Dhillon Preet ਨੇ ਆਪਣੇ ਵਲੌਗ ਰਾਹੀਂ ਦੱਸਿਆ ਕਿ ਉਸ ਦਾ ਚਾਚਾ ਘਰ ਲਈ ਕੁਝ ਸਮਾਨ ਲੈਣ ਸ਼ਹਿਰ ਜਾ ਰਿਹਾ ਸੀ। ਜਿਵੇਂ ਹੀ ਉਹ ਸੜਕ ਤੇ ਚੜ੍ਹੇ, ਇੱਕ ਤੇਜ਼ ਰਫ਼ਤਾਰ ਨਾਲ ਆ ਰਹੀ ਕਾਰ ਨੇ ਉਹਨਾਂ ਦੀ ਮੋਟਰਸਾਈਕਲ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਚਾਚੇ ਦੇ ਨਾਲ ਚੌਦਾਂ ਸਾਲਾਂ ਦਾ ਇੱਕ ਜਵਾਕ ਵੀ ਬੈਠਾ ਸੀ। ਟੱਕਰ ਇਸ ਕਦਰ ਜ਼ਬਰਦਸਤ ਸੀ ਕਿ ਮੋਟਰਸਾਈਕਲ ਲਗਭਗ ਚਾਲੀ ਤੋਂ ਪੰਜਾਹ ਫੁੱਟ ਤੱਕ ਘਿਸੜਦਾ ਚਲਾ ਗਿਆ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਕਾਰ ਵਾਲਾ ਥਾਂ ਤੇ ਨਹੀਂ ਰੁਕਿਆ ਅਤੇ Dhillon Preet ਦਾ ਚਾਚਾ ਲਗਭਗ ਛੇ ਤੋਂ ਸੱਤ ਮਿੰਟ ਤੱਕ ਸੜਕ ਤੇ ਪਿਆ ਰਿਹਾ। ਨੇੜਲੇ ਢਾਬੇ ਦੇ ਮੁੰਡਿਆਂ ਨੇ ਉਹਨਾਂ ਨੂੰ ਪਛਾਣਿਆ ਤੇ ਤੁਰੰਤ ਇਹ ਖਬਰ Dhillon Preet ਤੱਕ ਪਹੁੰਚਾਈ। ਫਿਰ ਉਹਨਾਂ ਨੂੰ ਜਲਦ ਤੋਂ ਜਲਦ ਨੇੜਲੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਸਿਰ ਤੇ ਜ਼ਖਮ ਗੰਭੀਰ ਹੋਣ ਕਾਰਨ ਡਾਕਟਰਾਂ ਨੇ ਜਵਾਬ ਦੇ ਦਿੱਤਾ ਤੇ ਫਿਰ ਉਹਨਾਂ ਨੂੰ ਅੰਮ੍ਰਿਤਸਰ ਹਸਪਤਾਲ ਭੇਜਿਆ ਗਿਆ। ਪਰਮਾਤਮਾ ਦੀ ਮਿਹਰ ਨਾਲ ਹੁਣ Dhillon Preet ਦੇ ਚਾਚੇ ਦੀ ਸਿਹਤ ਵਿੱਚ ਪਹਿਲਾਂ ਨਾਲੋਂ ਕਾਫੀ ਸੁਧਾਰ ਹੈ ਅਤੇ ਸਰੀਰ ਹੌਲੀ-ਹੌਲੀ ਰਿਕਵਰ ਕਰ ਰਿਹਾ ਵਾ। Dhillon Preet ਨੇ ਉਹਨਾਂ ਮੁੰਡਿਆਂ ਦਾ ਦਿਲੋਂ ਧੰਨਵਾਦ ਕੀਤਾ ਜਿਨ੍ਹਾਂ ਨੇ ਸਮੇਂ ਤੇ ਚਾਚੇ ਬਾਰੇ ਖਬਰ ਦਿੱਤੀ। ਦੁਰਘਟਨਾ ਕਿਸੇ ਨਾਲ ਵੀ ਵਾਪਰ ਸਕਦੀ ਹੈ, ਇਸ ਲਈ ਸਾਡੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕਦੇ ਤੁਹਾਨੂੰ ਰਸਤੇ ਵਿੱਚ ਕੋਈ ਐਕਸੀਡੈਂਟ ਦਿਖਾਈ ਦੇਵੇ ਤਾਂ ਵੀਡੀਓ ਬਣਾਉਣ ਦੀ ਬਜਾਏ ਉਹਨਾਂ ਦੀ ਮਦਦ ਕਰੋ। ਤੇ ਤੁਸੀਂ ਸਾਰੇ ਵੀ ਅਰਦਾਸ ਕਰੋ ਕਿ Dhillon Preet ਦਾ ਚਾਚਾ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਘਰ ਵਾਪਸ ਆ ਜਾਵੇ। ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।